ਮੁਕਤਸਰ ਦੇ ਵਿੱਚ ਟੁੱਟੀ ਗੰਢੀ ਗਈ ਸੀ, ਜਿਸ ਨੂੰ ਆਪਾਂ ਮੁਕਤਸਰ ਦੀ ਜੰਗ ਆਖਦੇ ਹਾਂ। ਦਸਮੇਸ਼ ਪਿਤਾ ਜੀ ਦੀ ਪੰਜਾਬ ਦੇ ਵਿੱਚ ਇਹ ਆਖਰੀ ਜੰਗ ਸੀ। ਬਾਅਦ ਦੇ ਵਿੱਚ ਭਾਵੇਂ ਉਹਨਾਂ ਨੂੰ ਦੱਖਣ ਜਾਂਦਿਆਂ ਹੋਰ ਵੀ ਜੰਗਾਂ ਲੜਨੀਆਂ ਪਈਆਂ, ਪਰ ਇਹ ਸਿੱਖ ਇਤਿਹਾਸ ਦੀ ਇੱਕ ਬਹੁਤ ਹੀ ਵਿਲੱਖਣ ਘਟਨਾ ਭਰਪੂਰ ਜੰਗ ਹੈ, ਜਿਸ ਵਿੱਚ ਉਹ ਚਾਲੀ ਸਿੰਘ ਭਾਈ ਮਹਾਂ ਸਿੰਘ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀ ਅਗਵਾਈ ਹੇਠ, ਜਿਨ੍ਹਾਂ ਨੇ ਆਪਣਾ ਖੂਨ ਮੁਕਤਸਰ ਦੀ ਥਾਂ ਦੇ ਉੱਤੇ ਡੋਲ੍ਹਿਆ ਸੀ, ਤੇ ਉਸ ਜੰਗ ਦਾ ਇਤਿਹਾਸ, ਕਿੱਦਾਂ ਕੁਰਬਾਨੀ ਦਿੱਤੀ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਜਰਨੈਲ ਸਿੰਘ ਜੀ ਬੈਂਸ ਜੀ ਦਾ ਢਾਡੀ ਜਥਾ ਆਪ ਜੀ ਨੂੰ ਦੋ ਵਜੇ ਤੱਕ ਆਪਣੀਆਂ ਵਾਰਾਂ ਦੇ ਦੁਆਰਾ ਸੁਣਾ ਕੇ ਨਿਹਾਲ ਕਰਨ ਦੀ ਕਿਰਪਾ ਕਰੇਗਾ ਜੀ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ,
ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ।
ਸਤਿਨਾਮ। ਸ੍ਰੀ ਵਾਹਿਗੁਰੂ ਜੀ। ਦਸਵੇਂ ਪਾਤਸ਼ਾਹ ਢਿੱਲੇ ਸੋਹਣੇ ਸ਼ੈਲ ਛਬੀਲੇ।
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 ਨਾਲ ਗੱਭਰੂ ਰੰਗੀਲੇ ਚੰਗੀ ਫੱਬਦੀ ਨੁਹਾਰ, ਸਤਿਗੁਰ ਮੇਰੇ
ਸੰਗ ਤੇ ਜੀ ਚੱਲੇ ਖੇਡਣ ਸ਼ਿਕਾਰ, ਸਤਿਗੁਰ ਮੇਰੇ ਸੰਗ ਤੇ ਜੀ ਚੱਲੇ ਖੇਡਣ ਸ਼ਿਕਾਰ, ਸਤਿਗੁਰ ਮੇਰੇ।
ਸਾਰਾ ਦਲ ਜੋਧਿਆਂ ਦਾ ਭਾਰਾ।
ਅੱਗੇ ਸਭ ਤੋਂ ਨਗਾਰਾ ਦਲ ਜੋਧਿਆਂ ਦਾ ਭਾਰਾ।
ਅੱਗੇ ਸਭ ਤੋਂ ਨਗਾਰਾ ਦਲ ਜੋਧਿਆਂ ਦਾ ਭਾਰਾ।
ਅੱਗੇ ਸਭ ਤੋਂ ਨਗਾਰਾ ਦਲ ਜੋਧਿਆਂ ਦਾ ਭਾਰਾ।
ਬਣਿਆ ਅਜਬ ਨਜ਼ਾਰਾ, ਜਾਪੇ ਖਿੜੀ ਗੁਲਜ਼ਾਰ। ਸਤਿਗੁਰ ਮੇਰੇ
ਸੰਗ ਦੇ ਜੀ ਚੱਲੇ ਖੇਡਣ ਸ਼ਿਕਾਰ, ਸਤਿਗੁਰ ਮੇਰੇ ਸੰਗ ਦੇ ਜੀ ਚੱਲੇ ਖੇਡਣ ਸ਼ਿਕਾਰ, ਸਤਿਗੁਰ ਮੇਰੇ।
ਉਹ ਜਰਨੈਲ ਵੀ ਆਏ ਪਰ ਗੁਰੂ ਦੇ ਉੱਤੇ ਜਿੱਤ ਨਾ ਪ੍ਰਾਪਤ ਕਰ ਸਕੇ। ਆਨੰਦਾਂ ਦੀ ਪੁਰੀ, ਜਿੱਥੇ ਗੁਰੂ ਮਹਾਰਾਜ ਨੇ ਆਪਣੇ ਖਾਲਸੇ ਨੂੰ ਇੱਕ ਵੀ ਜੰਗ ਜਿਹੜਾ ਉਹ ਜਰ ਜੋਰੂ ਜ਼ਮੀਨ ਵਾਸਤੇ ਨਹੀਂ ਲੜਿਆ।
ਵਾਹ ਜੀ ਵਾਹ।
ਪਹਿਲਾਂ ਦੁਨੀਆ ਦੇ ਉੱਤੇ ਇੱਥੇ ਭਾਰਤ ਭਾਰਤ ਦੀ ਧਰਤੀ ਦੇ ਉੱਤੇ ਜੰਗ ਹੋਏ ਨੇ, ਮਹਾਭਾਰਤ ਦਾ ਯੁੱਧ ਹੋਇਆ, ਹੋਰ ਜੰਗ ਹੋਏ ਨੇ। ਉਹਨਾਂ ਦੇ ਜੇ ਕਾਰਨ ਵੇਖੇ ਜਾਣ ਤੇ ਜਰ ਜੋਰੂ ਜ਼ਮੀਨ ਵਾਸਤੇ ਉਹ ਜੰਗ ਜਿਹੜੇ ਸੀ ਲੜੇ ਗਏ। ਪਰ ਗੁਰੂ ਮਹਾਰਾਜ ਨੇ ਚਾਰ ਚੌਦਾਂ ਜੰਗ ਲੜੇ, ਚਾਰ ਜੰਗ ਮੀਰੀ ਪੀਰੀ ਦੇ ਬਾਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਲੜੇ ਤੇ ਇਹਨਾਂ ਦੇ ਵਿੱਚੋਂ ਇੱਕ ਜੰਗ ਵੀ ਜਿਹੜਾ ਉਹ ਜਰ ਜੋਰੂ ਜ਼ਮੀਨ ਵਾਸਤੇ ਨਹੀਂ ਲੜਿਆ। ਸਾਰੇ ਜੰਗ ਕੌਮ ਦੀ ਚੜ੍ਹਦੀ ਕਲਾ ਵਾਸਤੇ, ਧਰਮ ਦੀ ਰੱਖਿਆ ਵਾਸਤੇ ਲੜੇ।
ਵਾਹ ਜੀ ਵਾਹ।
ਪਹਿਲਾਂ ਵੈਰੀ ਨੇ ਹਮਲਾ ਕੀਤਾ, ਫਿਰ ਉਹਦਾ ਮੋੜਵਾਂ ਜਵਾਬ ਦਿੱਤਾ ਗਿਆ। ਇਹਨਾਂ ਅਠਾਰਾਂ ਜੰਗਾਂ ਦੇ ਵਿੱਚੋਂ ਇੱਕ ਜੰਗ ਦੇ ਵਿੱਚ ਵੀ ਮਹਾਰਾਜ ਨੇ ਪਹਿਲਾ ਵਾਰ ਨਹੀਂ ਕੀਤਾ।
ਵਾਹ ਜੀ ਵਾਹ।
ਇਹ ਗੁਰੂ ਪਿਆਰਿਓ ਗੁਰਮਤਿ ਦਾ ਸਿਧਾਂਤ ਹੈ।
ਪ੍ਰਧਾਨ ਜੀ,
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਪਤਵੰਤੇ ਸੱਜਣ ਗੁਰੂ ਚਰਨਾਂ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਕ ਫੋਟੋ ਕਰਨੀ ਜਰੀ ਭਾਜੀ ਆਣਾ ਯਾਰ। ਕਿੱਦਾਂ?